ਜੱਗੀ, ਕੀ ਕਰੀ ਜਾਂਦੇ?
ਕੁਛ ਨਹੀਂ ਬਈ, ਮੈਂ ਤਾਂ ਬਸ ਸਿਆਹ ਵਜਾ ਕਰੀ ਜਾਂਦਾ ਸੀ।
ਮੈਂ ਤਾਂ ਐਂ ਕਹਿੰਦੀ ਸੀ ਬਈ, ਇੱਕ ਤਾਂ ਮੈਂ ਥੱਕੀ ਪਈ ਆਂ ਅੱਜ, ਇੱਕ ਮੰਮੀ ਆ ਮਾਸੀ ਕੋਲੇ ਵਾਗੀ, ਉੱਤੋਂ ਦੀਵਾਲੀ ਦਾ ਟਾਈਮ ਆ ਰਿਹਾ ਜੱਗੀ, ਸਾਫ ਸਫਾਈਆਂ ਵੀ ਕਰਨੀਆਂ ਨੇ ਬਈ। ਉਹ ਮੰਮੀ ਨੂੰ ਤਾਂ ਐ ਨਹੀਂ ਤੀਗਾ ਵੀ ਮੈਂ ਬਾਅਦ ਚ ਵਗ ਜਾ, ਉਹ ਉੱਥੇ ਜਾ ਕੇ ਬਹਿ ਗਈ, ਨਾ ਆਉਣ ਦਾ ਨਾਂ ਲੈਂਦੀ ਹੈਗੀ।
ਬੁਲਾ ਲੈ ਫਿਰ ਉਹਨੂੰ।
ਫੋਨ ਕਰਿਆ ਸੀ ਬਈ, ਬੁਲਾਵਾਂ ਤਾਂ ਤਾਂ ਜੇ ਅਗਲੀ ਮੰਨੇ ਮੇਰੀ ਗੱਲ।
ਹਾਂ।
ਮੈਂ ਕਿਹਾ ਸੀ ਮੰਮੀ, ਉੱਥੇ ਦੀਵਾਲੀ ਦਾ ਤਿਉਹਾਰ ਆ ਰਿਹਾ ਹੈਗਾ ਵੀ ਸਾਫ ਸਫਾਈਆਂ ਕਰਨੀਆਂ ਪਈਆਂ ਨੇਗੀਆਂ।
ਹਾਂ।
ਤੇ ਕਹਿੰਦੇ ਵੀ ਆਪਦਾ ਖੁਸ਼ਾ ਸਾਰ ਲਓ, ਇਹ ਜੇ ਨਹੀਂ ਮੈਂ ਆ ਸਕਦੀ ਹੈਗੀ।
ਦੀਵਾਲੀ ਦਾ ਟਾਈਮ ਹੈ, ਸਾਫ ਸਫਾਈ ਦੇ ਕੰਮਾਂ ਦੇ ਟਾਈਮ ਤੇ ਉਹ ਬਾਗੀ ਲੈ।
ਹੁਣ ਮੈਂ ਰੋਟੀ ਪਾਣੀ ਕਰਕੇ ਥੱਕ ਜਾਣੀ ਆ ਬਈ, ਹੁਣ ਕੱਲੀ ਸਾਫ ਸਫਾਈ ਕਿਵੇਂ ਕਰਾਂ? ਹੁਣ ਨਾਲ ਲੱਗ ਕੇ ਕਰਵਾ ਦੀ ਜੱਗੀ ਮੇਰੇ ਨਾਲ, ਮੈਂ ਤਾਂ ਕੱਲੀ ਤੋਂ ਕੋਈ ਨਹੀਂ ਹੁੰਦਾ ਹੈਗਾ।
ਲੈ ਹੁਣ ਉਹ ਬਾਗੀ, ਹੁਣ ਮੇਰਾ ਕੀ ਕਸੂਰ ਹੈ ਇਹ ਚ?
ਹੁਣ ਮੈਂ ਕੱਲੀ ਕਿਵੇਂ ਕਰੂੰਗੀ? ਨਾਲ ਲੱਗ ਕੇ ਕਰਾ ਦੇਂਗਾ ਤਾਂ ਸਾਰਾ ਹੋ ਜਾਊਗਾ।
ਚੱਲ ਕੋਈ ਨਾ, ਕੱਲ ਦੀ ਕੱਲ ਦੇਖਾਂਗੇ, ਕੱਲ ਨੂੰ ਲੱਗ ਜੂਗਾ, ਠੀਕ ਹੈ? ਤੂੰ ਇਹਨੇ ਹੁਣ ਕੰਮ ਕਰ, ਅੱਜ ਤਾਂ ਮੈਂ ਬਾਜ਼ਾਰ ਜਾ ਕੇ ਨਾ ਥੋੜਾ ਕੰਮ ਹੈ, ਕੱਲ ਨੂੰ ਆਪਾਂ ਕਰ ਲਾਂਗੇ ਫਿਰ।
ਚੱਲ ਠੀਕ ਠੀਕ ਹੈ, ਚੱਲ ਮੈंने ਭਾਂਡੇ ਠਿੱਕਰ ਮਾਂਜਦਾ ਹਾਂ, ਤੂੰ ਜਾ ਆ।
ਹੋਰ ਹਾਂ, ਲੈ ਡਾਇਰੀ ਤੇ ਪੰਨਾ ਲੈ ਜਾ।
ਹਾਂ, ਲੈ ਮੈਨੂੰ ਫੜਾ ਦੇ।
ਹੋਰ ਮੈਂ ਬਾਜ਼ਾਰ ਜਾਇਆ।
ਚੱਲ ਠੀਕ ਹੈ।
ਹਾਏ ਹਾਏ, ਮੈਂ ਤਾਂ ਮਸਾਂ ਪੈਂਡਾ ਛਡਾ ਕੇ ਆਈ ਆਂ। ਕਦੇ ਕਹਿ ਲਿਆ ਕਰਨ ਪਾਈਪ ਨਾਲ ਵਿਹੜਾ ਧੋ ਦੇ, ਕਦੇ ਕਹਿ ਦਿਆ ਕਰਨ ਆਹ ਕੰਮ ਕਰ ਲੈ, ਆਹ ਝਾੜ ਚੜਾਈ ਕਰਦੇ। ਬਈ ਮੈਂ ਤਾਂ ਮਸਾਂ ਪੈਂਡਾ ਛਡਾ ਕੇ ਆਇਆ, ਮੈਂ ਤਾਂ ਆਪਦੇ ਪੇਕੇ ਆ ਗਈ, ਵਿਹਲੇ ਬਹਿ ਕੇ ਖਾਵਾਂਗੇ। ਤੇ ਮੈਂ ਦੇਖਦੀ ਹਾਂ ਜਵਾਕਾਂ ਨੂੰ ਵੀ ਕੀ ਕਰਨਾ ਕਿ ਦੀਂਦੇ ਮੈਨੂੰ ਹੈ ਹੀ, ਮੈਂ ਦੇਖਦੀ ਹਾਂ ਭਲਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਅੱਜ ਕਿਵੇਂ ਨਾ ਫੋਨ ਨਾ ਫਾਨਾ?
ਬਸ ਜਦੋਂ ਜੀ ਕਰਿਆ ਪੇਕੇ ਆਉਣ ਨੂੰ।
ਵਧੀਆ ਹੋ ਗਿਆ, ਮੈਂ ਤਾਂ ਇਕੱਲੀ ਜੀ ਬੈਠੀ ਸੀਗੀ, ਵਧੀਆ ਤੇਰੇ ਕਰਕੇ ਮੇਰਾ ਜੀ ਲੱਗ ਜੂਗਾ ਹੁਣ।
ਮੈਂ ਕਹਿੰਦੀ ਹਾਂ ਗੱਲਾਂ ਦਾ ਆਪਾਂ ਫੇਰ ਮਾਰਾਂਗੇ, ਮੈਂ ਤਾਂ ਪਾਣੀ ਲਿਆ, ਤੀ ਲੱਗ ਰਹੀ ਹੈਗੀ।
ਭੂਆ, ਮੈਂ ਤਾਂ ਨਾ ਚਾ ਚਾ ਦੇ ਵਿੱਚ ਤੈਨੂੰ ਦੇਖ ਕੇ ਉਹ ਹੋ ਗਈ ਵੀ ਚੱਲ ਭੂਆ ਆ ਗਈ, ਜੀ ਲੱਗਿਆ ਰਹੂਗਾ। ਮੈਂ ਤਾਂ ਭੁੱਲੇ ਗਈ ਵੀ ਤੈਨੂੰ ਪਾਣੀ ਵੀ ਪੁੱਛ ਲਾਂ ਮੈਂ। ਚੱਲ ਕੋਈ ਨਾ, ਮੈਂ ਪਾਣੀ ਲਿਆਉਂਦੀ, ਤੂੰ ਬੈਠ ਤੇ ਆਰਾਮ ਕਰ ਲੈ, ਮੈਂ ਹੁਣੀ ਆ ਗਈ ਲੈ ਕੇ।
ਹੋਰ। ਹਾਂ ਹਾਂ, ਲਿਆ ਪੁੱਤ ਪਾਣੀ ਲਿਆ।
ਠੀਕ ਹੈ ਭੂਆ ਜੀ।
ਮੈਂ ਤਾਂ ਨਾ ਉੱਥੇ ਤਬਾਰ ਕੀਤੀ, ਆਹ ਚਾਹ ਚੜਾਈ ਕਰਦੇ, ਆਹ ਭਾਂਡੇ ਮਾਂਜਦੇ, ਆਹ ਕਰ ਲੈ, ਆਹ ਕਰ ਲੈ। ਮੈਂ ਤਾਂ ਭਾਈ ਬਾਹਲੀ ਤਬਾਰ ਕੀਤੀ ਉਹਨਾਂ ਨੇ। ਆਪਾਂ ਤਾਂ ਹੁਣ ਪੇਕਿਆਂ ਦੇ ਘਰੇ ਆ ਗਏ, ਮੌਜ ਕਰਾਂਗੇ।
ਲੈ ਭੂਆ ਜੀ, ਪਾਣੀ ਪੀ ਲਓ।
ਲੈ ਪੁੱਤ ਪਾਣੀ। ਮੈਂ ਕਦੋਂ ਦੇਖਣ ਲੱਗ ਰਹੀ ਜੱਗੀ ਕਦੇ ਹੈ ਹੀ ਨਹੀਂ।
ਚਾਅ ਜੀ ਭੁੱਲ ਗਈ ਜਦੋਂ ਤੁਸੀਂ ਆਏ ਸੀ।
ਹੂੰ।
ਜੱਗੀ ਦਾ ਬਾਜ਼ਾਰ 'ਚ ਆ ਰਿਹਾ, ਕੋਈ ਕੰਮ ਸੀ ਉਹਨੂੰ।
ਕਦੋਂ ਦਾ ਗਿਆ ਹੋਇਆ?
ਉਹ ਤਾਂ ਭੂਆ ਹੋ ਗਿਆ, ਮੈਨੂੰ ਲੱਗਦਾ ਡੇਢ ਘੰਟਾ ਹੋ ਗਿਆ ਗਈ ਨੂੰ। ਤਾਂ ਪਤੀ ਹੁੰਦਾ ਕਿ ਦੋਸਤਾਂ ਯਾਰਾਂ ਨਾਲ ਫਿਰਦਾ ਹੋਏਗਾ, ਕੋਈ ਕੰਮ ਸੀਗਾ ਕਹਿੰਦਾ।
ਹਾਂ ਚੱਲ ਐਂ ਤਾਂ ਜਵਾਕਾਂ ਨੂੰ ਹੁੰਦਾ ਹੀ ਹੈ ਪੁੱਤ ਕੰਮ ਤਾਂ।
ਹਾਂ ਭੂਆ ਜੀ, ਤੁਸੀਂ ਨਾ ਰੈਸਟ ਮਾਰ ਲਓ ਐਨ ਫਿਰ ਮੈਂ ਚਾਹ ਕਰਕੇ ਲਿਆਉਣੀ ਤੁਹਾਡੇ ਵਾਸਤੇ।
ਹਾਂ, ਚਾਹ ਕਰ ਲੈ ਪੁੱਤ।
ਠੀਕ ਹੈ ਜੀ।
ਵਧੀਆ ਕਰਦਾ ਹੀ ਕਰ ਲਈ ਜੀ।
ਨਾ ਨਾ, ਵਧੀਆ ਕਰਕੇ ਲਿਆਉਂਗੀ, ਤੁਸੀਂ ਵੀ ਇਹਨੇ ਆਰਾਮ ਕਰ ਲਓ।
ਕੋਈ ਨੀ, ਮੈਂ ਤੂੰ ਹੀ ਸਿੱਧੀ ਕਰਦੀ ਆ।
ਲੈ ਭੂਆ ਆ ਰਹੀ ਹੈ। ਸਤਿ ਸ਼੍ਰੀ ਅਕਾਲ ਭੂਆ।
ਹੋਰ ਪੁੱਤ, ਮੈਂ ਤਾਂ ਤੈਨੂੰ ਸੱਚੀ ਕਾ ਪੁੱਤ, ਮੈਂ ਤੇ ਘਰੋਂ ਢੀਕਣ ਲੱਗ ਗਏ ਨੇ, ਕਿੱਥੇ ਵਗ ਗਏ ਸੀ ਤੂੰ?
ਉਹ ਤਾਂ ਮੈਂ ਬਾਜ਼ਾਰ ਭੱਗ ਗਿਆ ਸੀ, ਮੋਟਰਸਾਈਕਲ ਸਮਰਾਣ ਗਿਆ ਸੀਗਾ।
ਅੱਛਾ।
ਹਾਂ, ਉਹ ਸਰਵਿਸ ਹੀ ਕਰਾਣੀ ਹੋ ਰਹੀ ਸੀ ਉਹਦੀ ਤੇ ਉਹ ਕਰਾਉਣ ਜਾ ਰਿਹਾ ਸੀਗਾ।
ਹੂੰ।
ਕਦੋਂ ਆਈ ਸੀ ਭੂਆ?
ਮੈਂ ਤਾਂ ਖਾ ਤੋਂ ਟਾਈਮ ਹੋ ਗਿਆ, ਮੈਂ ਤਾਂ ਦੇਖੀਂਗੇ ਮਹਾ ਜਗਸੀਰ ਕਿੱਧਰ ਗਿਆ ਹੋਇਆ। ਕਹਿੰਦੀ ਭੂਆ ਤਾਂ ਕਹਿੰਦੀ ਬਾਜ਼ਾਰ ਗਿਆ ਹੋਇਆ, ਕਹਿੰਦੀ ਮਾਂ ਖਾਸਾ ਟਾਈਮ ਹੋ ਗਿਆ, ਕਹਿੰਦੀ ਹੋਰ ਤੜਕੀ ਦਾ ਗਿਆ ਹੋਇਆ, ਕਹਿੰਦੀ ਅਜੇ ਤੱਕ ਨਹੀਂ ਆਇਆ ਹੈਗਾ।
ਹਾਂ, ਹੋਰ ਉਹ ਮੈਨੂੰ ਥੋੜਾ ਟਾਈਮ ਲੱਗ ਗਿਆ, ਪਰ ਤੁਹਾਨੂੰ ਪਤਾ ਥੋੜਾ ਜਿਹਾ ਦੋ ਤਿੰਨ ਘੰਟੇ ਲੱਗ ਜਾਂਦੇ ਨੇ ਸਰਵਿਸ 'ਚ।
ਐ ਤਾਂ ਹੁੰਦਾ ਹੀ ਆ ਪੁੱਤ।
ਹਾਂ, ਅਮਨ ਦਿਖਦੀ ਨਹੀਂ ਹੈਗੀ।
ਆਮਣ ਪੁੱਤ ਮੈਨੂੰ ਕਹਿੰਦੀ ਆ ਕਿ ਮੈਂ ਚਾਹ ਕਰਕੇ ਲਿਆਉਂਦੀ ਹਾਂ, ਮੁੜ ਕੇ ਜੇ ਤੱਕ ਆਈ ਨਹੀਂ ਹੈਗੀ।
ਅੱਛਾ, ਉਹ ਚੱਲ ਚਾਹ ਕਰਨ 'ਚ ਥੋੜਾ ਟਾਈਮ ਲੱਗ ਜਾਂਦਾ ਹੈ। ਤੇ ਕੋਈ ਨਾ ਭੂਆ ਤੂੰ ਬੈਠ, ਮੈਂ ਬੁਲਾ ਕੇ ਲਿਆਉਣਾ ਉਹਨੂੰ।
ਹਾਂ, ਬੁਲਾ ਕੇ ਲਿਆ ਪੁੱਤ।
ਹਾਂ ਠੀਕ ਹੈ। ਅਮਨ ਬਣਾ ਲਈ ਚਾਹ?
ਹਾਂ ਬਈ, ਚਾਹ ਤਾਂ ਬਣ ਗਈ, ਬਸ ਬਿਸਕੁਟ ਜੇ ਭਾਲੀ ਜਾਂਦੀ ਸੀ।
ਅੱਛਾ, ਬਿਸਕੁਟ ਨਾਲ ਕਿਵੇਂ ਚਾਹ ਪੀਏਂਗੀ ਆ ਭੂਆ ਨੂੰ?
ਲੈ ਮਸਾਂ ਤਾਂ ਮੁਰਗੀ ਫਸੀ ਐ।
ਮੁਰਗੀ ਕਿਵੇਂ?
ਲਾਹੌਰ ਆਪਣੇ ਸਾਫ ਸਫਾਈਆਂ ਕਰਨ ਵਾਲੀਆਂ ਪਈਆਂ ਨੇਗੀਆਂ। ਹੁਣ ਤੂੰ ਤਾਂ ਮੈਨੂੰ ਲੱਗਦਾ ਲੱਗਦਾ ਨਹੀਂ ਮੇਰੇ ਨਾਲ।
ਹਾਂ,
ਹੁਣ ਮੈਂ ਸੋਚਦੀ ਸੀ ਆ ਭੂਆ ਦੀ ਸੇਵਾ ਸੂਵਾ ਕਰਾਂਗੇ ਤਾਂ ਫਿਰ ਆਪਣੇ ਨਾਲ ਸਾਫ ਸਫਾਈ ਕਰਵਾ ਦੂਗੀ ਭੂਆ ਲੱਗ ਕੇ।
ਅੱਛਾ, ਭੂਆ ਨੂੰ ਫਿਰ ਹੁਲਾਇਆ ਜਾ ਰਿਹਾ ਮਸਕਾ ਹੈ, ਉਹਦਾ ਕਰਾਈ ਖੜੀ ਆ, ਹੋਰ ਨਾ ਕਿਤੇ ਕੰਮ ਕਰਾ ਦੇ ਤੇਰੇ ਨਾਲ।
ਲੈ ਹੁਣ ਟਾਈਮ ਤੇ ਆ ਗਈ ਸਾਫ ਸਫਾਈਆਂ ਦੇ, ਹੁਣ ਮੈਂ ਵੀ ਇਹੀ ਭਾਲਦੀ ਸੀਗੀ।
ਹੂੰ, ਚੱਲ ਦੇਖਦੇ ਆ ਜੀ, ਲੱਗਦੀ ਹੈ, ਮੈਨੂੰ ਤਾਂ ਲੱਗਦਾ ਨਹੀਂ ਕਰੀ ਖੜੀ ਹੈ।
ਤੂੰ ਚਾਹ ਪੀਂਗਾ?
ਨਾ ਮੈਂ ਤਾਂ ਨਹੀਂ ਪੀਂਦਾ ਚਾਹ।
ਚੱਲ ਠੀਕ ਆ, ਮੈਂ ਭੂਆ ਨੂੰ ਚਾਹ ਦੇ ਆਵਾਂ, ਕਦੋਂ ਦੀ ਕਹਿੰਦੀ ਹੋਊਗੀ ਵੀ ਚਾਹ ਨਹੀਂ ਲੈ ਕੇ ਆਈ ਹੈਗੀ।
ਹੋਰ ਕਹਿੰਦੀ ਸੀ ਸੱਚ ਮੈਨੂੰ, ਕਹਿੰਦੀ ਚਾਹ ਲੈ ਕਰਨ ਗਈ ਤੀ, ਮੁੜ ਕੇ ਆਈ ਨਹੀਂ।
ਚੰਗਾ ਤੂੰ ਨਾ ਕੋਈ ਗੱਲ ਕਰਦੀ ਕਿਤੇ, ਉਹ ਪਹਿਲੀ ਭੱਜ ਜੇ ਕਿਤੇ ਉਹ।
ਹਾਂ ਮੈਂ ਤਾਂ ਕਾਹਨੂੰ, ਨਾ ਨਾ।
ਚੱਲ ਠੀਕ ਹੈ। ਦੋ ਤਿੰਨ ਘੰਟੇ ਹੋ ਗਏ ਭੂਆ ਆਈ ਨੂੰ, ਬਥੇਰਾ ਆਰਾਮ ਕਰ ਲਿਆ ਹੁਣ ਤਾਂ। ਹੁਣ ਤਾਂ ਕੋਈ ਸਕੀਮ ਲਾਣੀ ਪਊਗੀ। ਬੋਲ ਮਾਰਦੀ ਆ ਭੂਆ ਨੂੰ, ਭੂਆ ਭੂਆ।
ਪੁੱਤ ਤਾਂ ਮੈਨੂੰ ਬੋਲ ਮਾਰਿਆ ਸੀ।
ਹਾਂਜੀ ਭੂਆ ਜੀ, ਬੋਲ ਤਾਂ ਮਾਰਿਆ ਸੀਗਾ ਮੈਂ। ਆਹ ਤਾਂ ਚੰਗੜਾਟ ਜੀ ਵਾਲੀ ਹੋ ਰਹੀ ਹੈਗੀ ਭਾਂਡਿਆਂ ਦੀ, ਮੈਥੋਂ ਮਾਂਜੇ ਨਹੀਂ ਜਾਂਦੇ। ਮੈਂ ਤਾਂ ਕਈ ਵਾਰੀ ਹੋ ਗਈ ਨੇ, ਫਿਰ ਫਿਰ ਚੰਗੜਾਟ ਆ ਜਾਂਦੀ ਹੈ ਗਲਾਸਾਂ ਤੇ।
ਇਹਦਾ ਪੁੱਤ ਚਕਨਾਈ ਤਾਂ ਮਸੇ ਉਤਰਦੀ ਹੈ, ਆ ਸਾਬਣ ਸੁਬਣ ਰਹਿ ਜਾਂਦੀ ਵਿੱਚ, ਉਹਦੀ ਚਕਨਾਈ ਵੀ ਕਣ ਜਾਂਦੀ ਹੈ।
ਭੂਆ ਜੀ ਮੈਂ ਤਾਂ ਦੋ ਵਾਰੀ ਮਾਂਜ ਤੇ ਭਾਂਡੇ, ਫਿਰ ਵੀ ਚੰਗੜਾਟ ਨਹੀਂ ਰਹਿੰਦੀ ਹੈਗੀ, ਹੱਥ ਵੀ ਚੰਗੜਾਟ ਵਾਲੇ ਹੋ ਰਹੇ ਨੇ ਮੇਰੇ ਤਾਂ।
ਇਹ ਵੀ ਪੁੱਤ ਜ਼ੋਰ ਨਾਲ ਮਾਂਜੇ ਜਾਂਦੇ, ਇਹ ਕਿਹੜਾ ਊਂ ਹੌਲੀ ਹੌਲੀ ਮਾਂਜੇ ਜਾਂਦੇ ਨਾ।
ਹੋਰ ਭੂਆ ਜੀ ਮੈਂ ਤਾਂ ਕਦੋਂ ਦੀ ਦੇਖਣ ਲੈ ਰਹੀ ਹਾਂ, ਹੋਰ ਵੀ ਕੰਮ ਪਏ ਨੇ ਮੇਰੇ ਤਾਂ ਕਰਨ ਵਾਲੇ।
ਕੰਮ ਤਾਂ ਹੁਣ ਜੇ ਕਰਨ ਵਾਲੇ ਹੁੰਦੇ ਹੀ ਪੁੱਤ, ਹੋਰ ਕਿੰਨਾ ਕੰਮ ਤਾਂ ਜਦੋਂ ਬੰਦੇ ਦੇ ਮੁੱਕਦੇ ਨਹੀਂ ਹੈਗੇ।
ਮੈਂ ਕਹਿੰਦੀ ਸੀ ਭੂਆ ਜੀ ਮਾਂ ਵੀ ਤੁਸੀਂ ਮਾੜਾ ਜਿਹਾ ਦੇਖ ਲੈਂਦੇ, ਸੋਤੋਂ ਕੀ ਤਾਂ ਵਧੀਆ ਮਾਂਜੇ ਜਾਣਾ।
ਲੈ ਫਿਰ ਮੈਂ ਲੈ ਪਰਾਂ ਹੋਰ ਲੈ ਮੈਂ ਮਾਂਜ ਕੇ ਦੇਖਦੀ ਹਾਂ ਪਰਾਂ।
ਚਲੋ ਭੂਆ ਇੱਧਰ ਆ ਜਿਓ ਤੁਸੀਂ, ਇੱਧਰ ਕੱਪੜੇ ਨਾ ਖਰਾਬ ਹੋ ਜਾਣ ਤੁਹਾਡੇ।
ਹੋਰ ਪੁੱਤ।
ਹੋਰ ਭੂਆ ਜੀ ਵਧੀਆ ਭਾਂਡੇ ਮਾਂਜਦੇ ਹੋ ਤੁਸੀਂ ਤਾਂ। ਦੇਖ ਕਹਿੰਦੇ ਸਿਆਣੇ ਬੰਦੇ ਦੇ ਤਾਂ ਹੱਥਾਂ 'ਚ ਹੀ ਉਹ ਹੁੰਦੀ ਹੈ। ਦੇਖ ਮੈਥੋਂ ਤਾਂ ਕੋਈ ਨਹੀਂ ਹੋਈ ਹੈਗੀ, ਦੇਖ ਲੈ ਤਾਂ ਕਿੰਨੇ ਵਧੀਆ ਕੱਢੀ ਜਾਂਦੀ ਹੈਗੀ ਭਾਂਡੇ।
ਭਾਂਡੇ ਭਾਂਡੇ ਦਾ ਪੁੱਤ ਮੈਂ ਗੱਲਾਂ ਕਰਾ ਦਿੰਦੀ ਆ ਵਿੱਚ ਦੀ ਮੂੰਹ ਦੇਖਣ ਲੱਗ ਜਾਂਦਾ।
ਫਿਰ ਉਹੀ ਆ ਭੂਆ ਜੀ, ਦੇਖੀ ਕਿੰਨੇ ਸੋਹਣੇ ਕੱਢਤੇ। ਇਹੀ ਜੇ ਤਾਂ ਮੇਰੀ ਮਾਂ ਵੀ ਨਹੀਂ ਮਾਂਜਦੀ ਹੈਗੀ, ਕਿੰਨੇ ਚਿੱਟੇ ਚਿੱਟੇ ਭਾਂਡੇ ਕੱਢਦੇ।
ਇਹ
ਲੈ ਸ਼ਕਲ ਦਿਖਾਣ ਲੱਗ ਗਈ ਮੇਰੀ ਵੀ ਵਿੱਚ।
ਇਹ ਤਾਂ ਪੁੱਤ ਭਾਂਡੇ ਤਾਂ ਗੱਲਾਂ ਕਰਾ ਦਿੰਦੇ ਨੇ, ਇੰਨੇ ਸੋਹਣੇ ਸ਼ੀਸ਼ੇ ਵਾਂਗੂ ਚਮਕਣ ਲੱਗ ਜਾਂਦੀ ਹੈ ਚੀਜ਼ ਜੇ ਉਹ।
ਹੋਰ ਭੂਆ ਜੀ ਆ ਦੇਖ ਦਿਖਣੇ ਲੈ ਰਹੇ ਨੇਗੇ। ਮੈਂ ਕਹਿੰਦੀ ਸੀ ਭੂਆ ਜੀ ਤੁਸੀਂ ਭਾਂਡੇ ਮਾਂਜ ਲਓ, ਮੈਂ ਬਾਹਰ ਦਾ ਕਰਿਆ ਨਹੀਂ ਆ।
ਹਾਂ ਕਰਿਆ ਪੁੱਤ, ਮੈਂ ਭਾਂਡੇ ਮਾਂਜੀ ਜਾਂਦੀ ਆ।
ਹਾਂਜੀ ਭੂਆ ਜੀ ਠੀਕ ਹੈ ਜੀ।
ਲੈ ਕੁੜੀ ਕਹਿੰਦੀ ਹੈ ਮੇਰੀ ਮੰਮੀ ਤਾਂ ਨਹੀਂ ਚਿਕਨਾਈ ਉਤਰਦੀ ਹੈਗੀ ਹੈਂ, ਤੇ ਊਂ ਤਾਂ ਉਹ ਮੇਰੇ ਭਰਜਾਈ ਆਪਦੀ ਜਾਨ ਚ ਚਲਾਕ ਉਹ ਹੁੰਦੀ ਹੈ, ਜਦੋਂ ਉਹਨੂੰ ਉਹ ਤੋਂ ਚਿਕਨਾਈ ਨਹੀਂ ਉਤਰਦੀ ਹੈਗੀ, ਕੁੜੀ ਨੂੰ ਉਹ ਕੀ ਸਿਖਾਊਗੀ? ਲੈ ਤਾਂ ਸਾਡਾ ਕੀ ਸੋਹਣੇ ਭਾਂਡੇ ਦੇ ਚਮਕਾਏ ਪਏ ਨੇ ਮੇਰੇ।
ਓਹੋ, ਤੇ ਬੈਠ ਗਈ ਆ ਕੇ, ਕੋਈ ਕੰਮ ਕੁਮ ਕਰ ਲੈ।
ਕੰਮ ਤਾਂ ਮੇਰੇ ਹੋਣ ਲੈ ਰਹੇ ਨੇ।
ਕਿਉਂ ਐ ਕਿ ਕੋਈ ਰਿਪੋਰਟ ਕਰਨ ਲੱਗ ਰਿਹਾ ਕੰਮ?
ਭੂਆ ਕਰ ਲੈ ਰਹੀ ਹੈ, ਰਿਮੋਟ ਹੀ ਹੈ।
ਕਿਉਂ ਐ ਕਿ ਮੈਂ?
ਹੋਰ ਮੈਂ ਭਾਂਡੇ ਮਾਂਜ ਲੈ ਰਹੀ ਸੀ, ਉਹ ਚਕਨਾਟ ਜੀ ਪਤਾ ਨਹੀਂ ਕਾਹਦੀ ਲੱਗ ਗਈ ਅੱਜ ਭਾਂਡਿਆਂ ਤੇ, ਮੈਂ ਤਾਂ ਲਈ ਨਹੀਂ।
ਹੂੰ।
ਮੈਂ ਹੋਰ ਤਾਂ ਬਹਾਨਾ ਲੱਗਿਆ ਨਹੀਂ ਹੈ ਭੂਆ ਜੀ, ਮਾਂ ਮੈਂ ਤੇ ਚਕਨਾਟ ਲੈਂਦੀ ਨਹੀਂ ਹੈਗੀ। ਮੈਂ ਤੁਸੀਂ ਆ ਕੇ ਮਾੜਾ ਜਿਹਾ ਭਾਂਡੇ ਮਾਂਜ ਕੇ ਮਾਂਜ ਕੇ ਦੇਖੋ ਵੀ ਸੁੱਥ ਲੈਂਦੀ ਹੈ ਕਿ ਨਾ। ਉਹ ਲਾਈ ਪਈ ਹੈ ਮੈਂ ਤਾਂ ਭਾਂਡਿਆਂ ਤੇ।
ਇੱਕ ਦਿਨ ਤਾਂ ਰਹਿਣ ਦਿੰਦੀ ਉਹਨੂੰ ਕੰਮ ਤੋਂ ਪੈਣਾ, ਅੱਜ ਹੀ ਤਾਂ ਆਈ ਤੀ ਹਜੇ।
ਕਿੰਨਾ ਚਿਰ ਹੋ ਗਿਆ ਆਰਾਮ ਕਰਦੀ ਨੂੰ, ਅੱਜ ਦਾ ਕੀ ਮਤਲਬ? ਜੇ ਅੱਜ ਮੈਂ ਉਹਨੂੰ ਫਰੀ ਛੱਡ ਦਾਂਦੀ, ਫਿਰ ਕੱਲ ਨੂੰ ਕਿੱਥੇ ਕੰਮ ਲਾਉਂਦੀ ਉਹ?
ਲੈ ਹੁਣ ਤਾਈ ਦੇ ਉਹ ਵੀ ਕਹੂਗੀ ਵੀ ਲੈ ਮੈਂ ਦੋ ਘੰਟੇ ਆਈ ਆਂ ਤੇ ਦੋ ਘੰਟੇ ਮੈਨੂੰ ਕੰਮ ਲਾਤਾ।
ਤੂੰ ਇਹ ਦਾ ਕੁਛ ਨਹੀਂ, ਤੂੰ ਦੇਖਦਾ ਜਾ, ਹੌਲੀ ਹੌਲੀ ਮੈਂ ਤਾਂ ਸਾਰੀ ਝਾੜ ਚੜਾਈ ਕਰਵਾਣੀ ਹੈ।
ਹੂੰ, ਚੱਲ ਭਾਈ ਕਿਰਾਏ ਲਈ, ਨਹੀਂ ਮੈਨੂੰ ਲੱਗਣਾ ਪਊਗਾ।
ਤੂੰ ਨਾ ਕੁਛ ਬੋਲੀ, ਕਦੇ ਵਿੱਚ ਫਸੀ ਜਾਵੇਂ ਵੀ ਭੂਆ ਤੋਂ ਕਰਾਈ ਨਾ ਕਰਾਈ ਨਾ।
ਆ ਮੈਨੂੰ ਤਾਂ ਕੀ ਲੋੜ ਐ ਐ ਦੀ, ਮੈਂ ਚੱਲ ਹੁਣ ਆਈ ਸੀ ਤਾਂ ਕਰਕੇ ਕਹਿੰਦਾ ਸੀ ਮੈਂ ਤਾਂ।
ਨਾ ਨਾ।
ਚੰਗਾ ਹੁਣ ਜਾ ਕੇ ਆਰਾਮ ਕਰ ਲੈ।
ਰਾਮ ਰੂਮ ਕਾਹਨੂੰ, ਮੈਂ ਦੇਖਦੀ ਆ ਵੀ ਕੀ ਕੁਛ ਕਰ ਲਈ ਰਹੀ ਹੈ ਰਸੋਈ ਦੇ ਵਿੱਚ, ਮਾੜਾ ਦੇਖ ਆਵਾਂ।
ਚੱਲ ਦੇਖ ਲੈ ਫਿਰ।
ਚਲ ਠੀਕ ਹੈ। ਸਾਫ ਸਫਾਈਆਂ ਕਰਨੀਆਂ ਨੇਗੀਆਂ, ਦੀਵਾਲੀ ਆ ਰਹੀ ਹੈ ਲਵੇ, ਆਪਣੇ ਤਾਂ ਕਰਨੀਆਂ ਨਹੀਂ ਹੈਗੀਆਂ। ਡਰਾਮਾ ਸ਼ੁਰੂ ਕਰਨਾ ਪਊਗਾ। ਆਪਾਂ ਤਾਂ ਸਾਰੀਆਂ ਸਾਫ ਸਫਾਈਆਂ ਭੂਆ ਤੋਂ ਕਰਵਾਉਣੀਆਂ ਨੇਗੀਆਂ। ਡਰਾਮਾ ਸਟਾਰਟ ਕਰ ਦੇ। ਆ ਆ ਭੂਆ, ਮੇਰੀ ਲੱਤ ਦੁਖਣ ਲੱਗ ਗਈ। ਭੂਆ ਜੀ ਆਇਓ, ਭੂਆ ਜੀ, ਆ ਭੂਆ ਆਇਓ ਆ।
ਕੀ ਹੋ ਗਿਆ?
ਆ ਭੂਆ ਜੀ, ਮੈਂ ਤਾਂ ਬਾਹਰ ਸਾਫ ਕਰ ਲੈ ਰਹੀ ਸੀਗੀ, ਆ ਲੱਤ ਨੂੰ ਪਤਾ ਨੀ ਕੀ ਹੋ ਗਿਆ, ਮੇਰੇ ਤੋਂ ਉੱਠ ਹੀ ਨਹੀਂ ਜਾਂਦਾ ਹੈਗਾ।
ਨਾ ਕਰਦੀ ਲੱਗ ਜਾਂਦੇ ਕਰਨ, ਮੇਰੇ ਵਰਗੀ ਬੋਲ ਮਾਰ ਜਾਂਦੀ, ਮੈਂ ਕਰਾ ਦੂੰਗੀ।
ਭੂਆ ਮੈਨੂੰ ਐ ਸੀਗਾ ਵੀ ਚੱਲ ਤੂੰ ਉੱਥੇ ਬੈਠੀ ਆਂ ਜੇ ਆਰਾਮ ਕਰ ਲੈ ਰਹੀ ਐ।
ਲੈ ਬਹਿ ਜਾ ਟਕਿਆਈ ਨਾ।
ਲੱਤ ਬੜੀ ਦੁਖਦੀ ਹੈ ਭੂਆ ਜੀ।
ਖਾਸੀ ਸੱਟ ਲੱਗੀ, ਡਿੱਗ ਪਈ ਹੈ?
ਹੋਰ ਭੂਆ, ਪਤਾ ਨੀ ਕੀ ਹੋ ਗਿਆ ਤਾਂ ਉੱਪਰ ਹੀ ਨਹੀਂ ਹੁੰਦੀ ਹੈਗੀ ਲੱਤ, ਵੱਟਾ ਜਿਹਾ ਬਣ ਗਿਆ ਲੱਤ ਦਾ।
ਤੇ ਮਾਨ ਨੂੰ ਹਿਸਾਬ ਨਾਲ ਤਾਂ ਕਰਦੇ ਕਰ।
ਭੂਆ ਜੀ, ਇੱਕ ਲੱਖ ਤੇ ਝਟਕਾ ਜਿਹਾ ਵੱਜਿਆ, ਮੈਂ ਤਾਂ ਥੱਲੇ ਡਿੱਗੀ, ਉੱਥੇ ਤਿਲਕਣ ਹੋ ਰਹੀ ਸੀਗੀ, ਉਹ ਬਾਹਰ ਜੀ ਸਾਫ਼ ਕਰ ਲੈ ਰਹੀ ਸੀ ਮੈਂ ਤਾਂ।
ਇਹਦਾ ਫਿਰ ਕਰਨੇ ਪੈਂਦੇ ਨੇ, ਬਾਹਰ ਤਾਂ ਸਾਫ ਆ, ਮਾੜਾ ਮੋਟਾ ਬੋਲ ਮਾਰ ਦਿੰਦੀ, ਮੈਂ ਕਰਾ ਦਿੰਦੀ।
ਭੂਆ ਜੀ, ਮੈਨੂੰ ਐ ਸੀਗਾ ਤੁਸੀਂ ਪਹਿਲਾਂ ਰਸੋਈ ਦਾ ਕੰਮ ਕਰਕੇ ਹਟੇ ਹੋ, ਮੈਂ ਕਿਹਾ ਵੀ ਚੱਲ ਆਰਾਮ ਕਰ ਲਾਂਦੀ।
ਫਿਰ ਐਂ ਕਰ, ਪੈ ਜਾ ਬਿੰਦ ਕੁ।
ਚੱਲ ਠੀਕ ਹੈ ਭੂਆ ਜੀ, ਮੈਂ ਆਰਾਮ ਕਰ ਲੈਂਦੀ ਹੈਗੀ। ਆਏ। ਭੂਆ ਜੀ, ਮੈਨੂੰ ਤਾਂ ਉੱਠ ਕੇ ਨਾ ਕੰਮ ਕਰਨਾ ਪਊਗਾ, ਆ ਚਾਰ ਦਿਨ ਰਹਿ ਗਏ ਦੀਵਾਲੀ ਦੇ ਵਿੱਚ ਤੇ ਸਾਫ਼ ਸਫਾਈ ਤਾਂ ਕਰਨੀ ਪਊਗੀ, ਮੈਂ ਤਾਂ ਉੱਠ ਕੇ ਕਰਦੀ ਆ।
ਮੈਂ ਕਹਿੰਦੀ ਫਿਰ ਕਿਵੇਂ ਕਰਾਂਗੇ, ਜਦ ਉੱਠ ਜਾਂਦਾ ਨਹੀਂ ਹੈਗਾ।
ਭੂਆ, ਫਿਰ ਸਫਾਈ ਤਾਂ ਜ਼ਰੂਰੀ ਹੈਗੀ, ਥੋੜੇ ਦਿਨ ਰਹਿ ਗਏ ਦੀਵਾਲੀ ਦੇ ਵਿੱਚ, ਸਾਫ਼ ਸਫਾਈ ਤਾਂ ਕਰਨੀ ਪਊਗੀ, ਉਹਦੇ ਬਿਨਾਂ ਕਿੱਥੇ ਸਰਦਾ ਹੈਗਾ।
ਤੂੰ ਮੈਨੂੰ ਦੱਸ, ਮੈਂ ਕਰ ਦੂੰ ਹੌਲੀ ਹੌਲੀ, ਮੈਨੂੰ ਦੱਸੀ ਜਾਈ।
ਉਹ ਸਾਰੇ ਕਰਨ ਵਾਲਾ ਪਿਆ ਹੈਗਾ।
ਚੱਲ ਕੋਈ ਨੀ, ਮੈਂ ਕਰਦੀ ਹਾਂ, ਤੂੰ ਮੈਨੂੰ ਦੱਸੀ ਜਾ।
ਹਾਂ ਭੂਆ ਜੀ, ਤੁਸੀਂ ਕੱਪੜਾ ਚੱਕ ਲਿਓ, ਮੈਂ ਕਰਵਾ ਦਿੰਦੀ ਹੈਗੀ।
ਲਿਆਉਂਦੀ ਹਾਂ ਮੈਂ ਚੱਕ ਕੇ।
ਬਹਿ ਕੇ ਦੱਸ ਦੂੰਗੀ।
ਲੈ ਆ ਪਈ ਐ। ਤੂੰ ਤਾਂ ਕਹਿੰਦੀ ਸੀ ਬਈ ਮੈਂ ਸਫਾਈ ਕਰੂੰਗੀ, ਦੀਵਾਲੀ ਦੇ ਲੱਗ ਰਹੀ ਐ, ਤੇ ਸਫਾਈ ਕਿੱਥੇ ਕਰਨੀ, ਤੂੰ ਤਾਂ ਪਈ ਐ।
ਸਫਾਈ ਹੋਣ ਲੈ ਰਹੀ ਹੈ।
ਤੇ ਮੈਨੂੰ ਤਾਂ ਕੋਈ ਦੀਂਦਾ ਨਹੀਂ ਸਫਾਈ ਕਰਦਾ, ਤੂੰ ਤਾਂ ਆ ਪਈ ਐ, ਸਫਾਈ ਕੌਣ ਕਰਦਾ ਹੈਗਾ?
ਭੂਆ।
ਅੱਜ ਫੇਰ ਵਿਚਾਰੀ ਭੂਆ ਲਾ ਲਈ ਹੈ।
ਲੈ ਹੋਰ ਕੀ ਨਾ।
ਹਾਂ।
ਮੈਂ ਉੱਥੇ ਬਾਹਰ ਝਾੜ ਲੈ ਰਹੀ ਸੀਗੀ।
ਹਾਂ।
ਮੇਰੇ ਦਿਮਾਗ 'ਚ ਆਇਆ ਮੈਂ ਕੱਲੀ ਕਰੂੰਗੀ, ਔਖਾ ਹੋਈ ਜਾਂਦਾ ਸੀ। ਪਹਿਲਾਂ ਮੈਂ ਰੋਟੀ ਬਣਾ ਕੇ ਹਟੀ, ਮੈਂ ਤਾਂ ਉੱਥੇ ਚੰਗਿਆੜ ਮਾਰੀ, ਭੂਆ ਭੱਜ ਕੇ ਆਈ ਮੇਰੇ ਕੋਲ ਵੀ ਕੀ ਹੋ ਗਿਆ। ਮੈਂ ਕਿਹਾ ਮੈਂ ਭੂਆ ਜੀ ਮੇਰੀ ਤਾਂ ਲੱਤ ਨਹੀਂ ਉਹ ਹੁੰਦੀ ਹੈਗੀ ਸਿੱਧੀ।
ਹਾਂ।
ਵਿਚਾਰੀ ਉਰੇ ਲਈ, ਕਹਿੰਦੀ ਤੂੰ ਉਰੇ ਪਰ ਰੈਸਟ ਕਰ ਲੈ, ਕਹਿੰਦੀ ਮੈਂ ਝਾੜਦੀ ਆ ਕਹਿੰਦੀ।
ਹੂੰ, ਦੇਖ ਲੈ ਲੱਤ ਦਾ ਬਹਾਨਾ ਲਾ ਲਿਆ ਹੈ।
ਥੱਲੋਂ ਤਾਂ ਕਰਤੀ, ਉੱਪਰ ਉੱਪਰ ਜਾਲੇ ਝਾੜ ਲੈ ਰਹੀ ਹੈਗੀ ਹੁਣ।
ਚੰਗਾ, ਉਹਨੂੰ ਚਾਹ ਪਾਣੀ ਪਿਆ ਦੀ, ਕਿਤੇ ਭੁੱਖੀ ਮਾਰੀ ਰੱਖੇ।
ਨਾ ਨਾ, ਦੋ ਵਾਰੀ ਪੀ ਲਈ ਚਾਹ ਤਾਂ ਕਰਕੇ। ਮੈਂ ਰੋਟੀ ਵੀ ਪੁੱਛੀ ਸੀ, ਭੂਆ ਕਹਿੰਦੀ ਵੀ ਮੈਂ ਠਹਿਰ ਕੇ ਖਾਊਂਗੀ ਰੋਟੀ ਤਾਂ, ਬਸ ਹੁਣ ਪੀ ਕੇ ਹੀ ਉੱਪਰ ਲੱਗੀ ਆ ਜਾ ਕੇ।
ਚੱਲ ਉਹਨੂੰ ਇਹਨਾਂ ਗਰਮੀ ਮਾਰਦੀ।
ਪਹਿਲਾਂ ਆਰਾਮ ਦਵਾਇਆ ਮੈਂ ਉਹਨੂੰ, ਅੱਧਾ ਕੁ ਘੰਟਾ ਆਰਾਮ ਕਰਕੇ ਫੇਰ ਗਈ ਆ ਉੱਪਰ।
ਹੂੰ ਤੂੰ ਆਪ ਲੱਗ ਜਾਂਦੀ, ਸਮਾਂ ਰਲ ਕੇ ਹੋ ਜਾਂਦਾ।
ਮੈਥੋਂ ਨਹੀਂ ਹੁੰਦਾ, ਆਪ ਤਾਂ ਤੂੰ ਲੱਗਿਆ ਨਹੀਂ ਹੈਗਾ ਨਾਲ, ਜੇ ਤੂੰ ਲੱਗ ਜਾਂਦਾ ਫਿਰ ਕਾਹਨੂੰ ਹੁੰਦਾ, ਫਿਰ ਮੈਂ ਕਾਹਨੂੰ ਲਾਂਦੀ ਉਹਨੂੰ।
ਹੂੰ ਦੇਖ ਲੈ।
ਨਾਲੇ ਗੱਲ ਸੁਣ, ਤੂੰ ਆਪਦਾ ਅੰਦਰ ਜਾ ਕੇ ਬਹਿ ਜੀ, ਕਿਤੇ ਉੱਤੇ ਨਾ ਜਾ ਕੇ ਉਹਦੇ ਕੰਨ ਖਾਣ ਲੱਗ ਜੀ। ਉਹ ਮਸਾਂ ਲੱਗੀ ਹੈਗੀ, ਉਦੋਂ ਬਾਅਦ ਫਿਰ ਥੱਲੇ ਆ ਕੇ ਬਹਿ ਜੂਗੀ।
ਚੱਲ ਮੈਂ ਤਾਂ ਕੀ ਲੈਣਾ ਹੈ।
ਹਾਂ ਫਿਰ ਤੈਨੂੰ ਤੈਨੂੰ ਤਾਂ ਕਹਿੰਦੀ ਆ ਕਿ ਰੋਟੀ ਪਾਣੀ ਮੰਗਾਉਣਾ ਹੈ, ਤੂੰ ਮੈਨੂੰ ਇਹ ਕਹਿ ਦੇ ਚੌਕੀ 'ਚ ਫੜਾ ਜੂੰਗੀ ਮੈਂ ਤੈਨੂੰ।
ਕੋਈ ਨਾ।
ਚਲ ਠੀਕ ਹੈ। ਭੂਆ ਤਾਂ ਅਜੇ ਤੱਕਰ ਨਹੀਂ ਆਈ, ਲੈ ਆਂਦੀ ਆ ਭੂਆ ਤਾਂ।
ਹਾਏ, ਮੈਂ ਤਾਂ ਬਾਹਾਂ ਟੁੱਟਣ ਵਾਲੀਆਂ ਹੋ ਗਈਆਂ ਬਹੁਤ ਥਕੇ।
ਕਰਿਆ ਹੀ ਭੂਆ ਜੀ ਸਾਫ ਸਫਾਈ?
ਕਰਤਾ ਹੀ ਪੁੱਤ, ਮੈਂ ਤਾਂ ਨਿਆਤ ਹੋ ਗਈ।
ਹਾਂ, ਥੱਕ ਗਈ ਕਿਦੋਂ ਦੀ ਲੱਗ ਰਹੀ ਐ।
ਹੋਰ ਮੈਂ ਤਾਂ ਨਾ ਦਮ ਨਾ ਦਮ ਨਹੀਂ ਰਲਦਾ ਹੈਗਾ ਇੰਨਾ ਕਿੱਥੇ ਵੜ।
ਮੈਂ ਤਾਂ ਐਂ ਕਹਿੰਦੀ ਸੀ ਭੂਆ ਜੀ ਵੀ ਆਪਣਾ ਸਿਲੰਡਰ ਤੇ ਆ ਸੈਲਫ ਜੀ ਤੇ ਕੱਪੜਾ ਮਾਰਨਾ ਰਹਿ ਗਿਆ, ਤੂੰ ਮੈਨੂੰ ਲੱਗਦਾ ਭੁੱਲ ਗਈ ਪਹਿਲਾਂ ਮਾਰਨਾ ਰਸੋਈ 'ਚ।
ਮੈਂ ਦੱਸਾਂ ਪੁੱਤ, ਹੁਣ ਤਾਂ ਮੇਰਾ ਕੁਛ ਨਹੀਂ ਬਣਦਾ ਹੈਗਾ, ਮੇਰੀ ਤਾਂ ਬਾਹਲੀ ਨਿਆਤ ਹੋਈ ਪਈ ਹੈ।
ਮੈਂ ਤਾਂ ਐਂ ਕਹਿੰਦੀ ਸੀ ਭੂਆ ਜੀ ਲਿਬੜੀ ਤਾਂ ਪਈ ਆਂ ਤੂੰ, ਵੀ ਫਿਰ ਤੂੰ ਨਹਾ ਲੇਂਗੀ ਫਿਰ ਵੱਜਣੀ ਨਹੀਂ ਹੈਗੀ ਤੇਰੇ ਤੋਂ, ਵੀ ਹੁਣ ਤੂੰ ਲਿਬੜੀ ਲਵਾਈ ਪਈ ਆਂ, ਤੂੰ ਮਾੜਾ ਜਿਹਾ ਮਾਰ ਆਂਦੀ, ਕੀ ਹੁੰਦਾ ਕੱਪੜੇ ਹੀ ਮਾਰਨਾ।
ਥਕੇ। ਨਹੀਂ ਪੁੱਤ, ਮੈਂ ਤਾਂ ਤੜਕੀ ਕਰ ਦੂੰਗੀ, ਮੈਂ ਇੱਥੋਂ ਨਹੀਂ ਹੁਣ ਬਣਦਾ ਹੈਗਾ। ਹੁਣ ਮੇਰੇ ਤਾਂ ਬਾਹਾਂ ਟੁੱਟਣ ਲੱਗ ਰਹੀਆਂ ਨੇ, ਬਾਲ ਥਕੇਵਾਂ ਹੋਇਆ ਪਿਆ। ਹੁਣ ਤਾਂ ਹੁਣ ਤਾਂ ਮੇਰੇ ਨਿਆਤ ਹੋ ਰਹੀ, ਹੁਣ ਤਾਂ ਮੈਂ ਜਾ ਕੇ ਦੋ ਘੜੀ ਪਈ ਪੈਣੀ ਆ ਹੁਣ।
ਚੱਲ ਚੱਲ ਠੀਕ ਹੈ ਭੂਆ ਜੀ। ਅੱਧੀ ਤੋਂ ਜ਼ਿਆਦਾ ਤਾਂ ਸਫਾਈ ਹੋ ਗਈ, ਕੁਛ ਕੱਲ ਨੂੰ ਕਰਾ ਲੂੰਗੀ। ਜੇ ਮੈਂ ਹੁਣ ਹੀ ਕਹਿ ਦਿੰਦੀ ਭੂਆ ਹਰਖ ਕੇ ਬੋਲਦੀ ਮੈਨੂੰ। ਚੱਲ ਕੁਛ ਨਾ, ਥੋੜਾ ਮੋਟਾ ਆਪ ਨੂੰ ਵੀ ਢਾਲਾ ਹੋਣਾ ਪੈਂਦਾ ਹੈਗਾ। ਚੱਲ ਕਰ ਲਾਂਦੇ ਆਰਾਮ, ਕੱਲ ਨੂੰ ਕਰਵਾ ਲੂੰਗੀ ਇਹ ਤੋਂ ਸਾਫ ਸਫਾਈ।
ਹਾਏ ਹਾਏ, ਚੱਲ ਬੇ ਆ ਭੂਆ ਕਿੱਧਰ ਹੈ? ਕਿਵੇਂ ਝੋਲਾ ਚੱਕ ਲਿਆ ਅੱਜ?
ਵੇ ਪੁੱਤ, ਮੈਨੂੰ ਤਾਂ ਤੱਦੀ ਦਾ ਕੰਮ ਹੈਗਾ, ਮੈਂ ਤਾਂ ਜ਼ਰੂਰ ਜਾਣਾ ਹੁਣ।
ਲੈ ਭੂਆ ਕੋਈ ਨਾ, ਬਾਗ ਜੀ ਨੌ ਦਸ ਵਜੇ ਰੋਟੀ ਰੂਟੀ ਖਾ ਕੇ ਬਾਗ ਜੀ, ਤੇਰਾ ਚਾਹ ਵੀ ਨੀ ਸਮਾਰ ਕੇ ਪੀਤੀ। ਅਮਨ ਉੱਠ ਜਾਣ, ਤੈਨੂੰ ਰੋਟੀ ਰੂਟੀ ਪਕਾ ਕੇ ਦੇ ਦੂਗੀ, ਰੋਟੀ ਰੂਟੀ ਖਾ ਕੇ ਬਾਗ ਜੀ।
ਮੈਂ ਤਾਂ ਜਾਣੀ ਹਾਂ ਪੁੱਤ, ਤੂੰ ਦੱਸਦੀ ਅਮਨ ਨੂੰ ਵੀ ਭੂਆ ਨੂੰ ਕੰਮ ਤੇ ਉਹਦਾ ਬਾਗੀ ਤੱਦੀ ਨਾਲ।
ਲੈ ਭੂਆ, ਮੈਂ ਤੈਨੂੰ ਛੱਡਿਆਂ ਦਾ ਸਮਾਂ, ਨਾਲੇ ਤੂੰ ਨੌ ਦਸ ਵਜੇ ਰੋਟੀ ਰੂਟੀ ਖਾ ਕੇ ਵਗ ਜਾਂਦੀ, ਐਡੀ ਛੇਤੀ ਸੱਤ ਵਜੇ ਤੈਨੂੰ ਭੱਜਣ ਦੀ ਕੀ ਹੋ ਰਹੀ ਹੈ?
ਉਹ ਮੈਂ ਕਹਿੰਦੀ ਹਾਂ, ਪੁੱਤ ਠੰ- ਠੰਡੇ ਮੈਂ ਵਗ ਜੂ, ਪਹਿਲੀ ਬੱਸ ਵਗ ਜੂੰਗੀ ਮੈਂ।
ਇਹੋ ਜਿਹਾ ਕੀ ਕੰਮ ਹੈ ਲੈ ਜਿਹੜਾ ਇੰਨੇ ਸੰਦਿਆ ਜਾਂਦੀ ਹੈ ਤੂੰ?
ਮੈਨੂੰ ਜ਼ਰੂਰੀ ਕੰਮ ਹੈ ਪੁੱਤ, ਉਹ ਮੈਂ ਰਹਿ ਵੀ ਜਾਂਦੀ। ਦੇਖ ਉਰੇ ਸਾਫ ਸਫਾਈ ਕਰਦੀ, ਹੁਣ ਦੀਵਾਲੀ ਨੇੜੇ ਆ ਰਹੀ ਹੈ, ਮੈਨੂੰ ਵੀ ਲੋੜ ਹੈ ਜੇ ਕਰਨੀ, ਮੈਂ ਵੀ ਕਦੇ ਕਰੂੰਗੀ ਜਾ ਕੇ। ਹੈਂ
ਚਲੋ ਉਹ ਤਾਂ ਠੀਕ ਹੈ ਭੂਆ, ਐਂ ਦੀ ਵੀ ਅਮਨ ਹਜੇ ਉੱਠਿਆ ਨੇ, ਉਹਨੂੰ ਮਿਲ ਮੁਲ ਕੇ ਵਗ ਜਾਂਦੀ ਤੂੰ।
ਚੱਲ ਕਦੇ ਮੈਂ ਫੇਰ ਗੇੜਾ ਮਾਰੂੰਗੀ, ਨਾਲ ਤੇਰੀ ਮਾਂ ਆ ਜੂਗੀ, ਉਦੋਂ ਮੈਂ ਨਾਲੇ ਉਹਨੂੰ ਮਿਲ ਜੂੰਗੀ। ਤੇ ਮੈਂ ਹੁਣ ਜਾਣੀ ਹਾਂ ਪੁੱਤ ਠੰਡੇ, ਫਿਰ ਬੱਸ ਦਾ ਟਾਈਮ ਹੋ ਰਿਹਾ ਆਉਂਦਾ ਹੈ।
ਚੱਲ ਠੀਕ ਹੈ ਭੂਆ, ਤੇ ਚੰਗਾ ਪਰ ਮਾਰ ਲਈ ਗੇੜਾ ਚੰਗਾ।
ਨਾ ਕੋਈ ਨੀ, ਜ਼ਰੂਰ ਆ ਜੂੰ ਪੁੱਤ ਮੈਂ ਹੈਂ।
ਹਾਂ। ਹਾਂ, ਕੋਈ ਨਹੀਂ, ਤੂੰ ਅਮਨ ਨੂੰ ਮਿਲ ਜਾਂਦੀ ਤੂੰ।
ਉਹਨੂੰ ਉਹਨੂੰ ਆਮ ਨੂੰ ਐਂ ਦੱਸਦੀ, ਕਹਿੰਦੇ ਭੂਆ ਨੂੰ ਕੰਮ ਤੇ ਆ ਜ਼ਰੂਰੀ, ਕਹਿੰਦੇ ਤਾਂ ਕਰਕੇ ਬਾਗੀ।
ਠੀਕ ਹੈ ਭੂਆ। ਲੈ ਭੂਆ ਦਾ ਸੱਤ ਵਜੇ ਝੋਲਾ ਚੱਕ ਲਿਆ, ਹੁਣ ਤਾਂ ਐਂ ਲੱਗਦਾ ਹੈ ਕਿਹੜਾ ਕੰਮ ਕੁੰਮ ਇਹ ਤਾਂ ਲੱਗਦਾ ਅਮਨ ਜਿਹੜਾ ਉਹ ਤੋਂ ਬਹਾਨੇ ਲਾ ਲਾ ਕੇ ਕੰਮ ਕਰਾਈ ਜਾਂਦੀ ਸੀ, ਹੁਣ ਲੱਗਦਾ ਭੂਆ ਤਾਂ ਤੜਕੇ ਭੱਜ ਗਈ। ਭਾਈ ਭੱਜਣੀ ਸੀ ਹੁਣ ਪਤਾ ਵਿਚਾਰੀ ਦਾ ਦਮ ਕੱਢਤਾ ਕਰਾ ਕਰਾ ਕੰਮ। ਕਹਿ ਦਾਂਗੇ ਅਮਨ ਨੂੰ ਭੱਜ ਗਈ ਤੇਰੀ ਜਿਹਨੂੰ ਬਹਾਨੇ ਲਾਉਂਦੀ ਸੀ ਤੂੰ। ਚੱਲ।